ਜੱਜ ਨੂੰ ਲਿਖਾਉਂਦਾ ਗੱਲਾਂ ਸੱਚੀਆਂ, ਗੁੱਸੇ ਵਿੱਚ ਸਿੰਘ ਦਸਮੇਸ਼ ਦਾ। ਕੀਤੀ ਹੈ ਖਤਮ ਇਹਨਾਂ ਕੁੱਟ ਕੇ, ਰਿਹਾ ਮੈਂ ਨਿਮਾਣਾ ਅੱਖੀਂ ਵੇਖਦਾ। ਕੀਤੀ ਏ ਖਤਮ ਇਹਨਾਂ ਕੁੱਟ ਕੇ, ਰਿਹਾ ਮੈਂ ਨਿਮਾਣਾ ਅੱਖੀਂ ਦੇਖਦਾ। ਗੁੱਸੇ ਵਿੱਚ ਦੰਦੀਆਂ ਕਰੀਚ ਕੇ, ਕਹੇ ਲਲਕਾਰੇ ਮਾਰ ਮਾਰ ਕੇ, ਬਚ ਜਾਓਗੇ ਕਿਵੇਂ ਹਤਿਆਰਿਓ, ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਬਚ ਜਾਓਗੇ ਕਿਵੇਂ ਹਤਿਆਰਿਓ, ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਚਾਰ ਪੰਜ ਗੁੰਡੇ ਸਾਡੇ ਪਿੰਡ ਨੇ, ਰੰਗ ਬਦਲਾਉਂਦੇ ਸਦਾ ਰਹਿੰਦੇ ਆ। ਚਾਰ ਪੰਜ ਗੁੰਡੇ ਸਾਡੇ ਪਿੰਡ ਨੇ, ਰੰਗ ਬਦਲਾਉਂਦੇ ਸਦਾ ਰਹਿੰਦੇ ਆ। ਜੇਬ ਵਿੱਚ ਪਾਇਆ ਮੁੱਖ ਮੰਤਰੀ, ਇਹ ਤੋਂ ਨਾ ਉਹਨਾਂ ਦੀ ਗੱਲ ਕਹਿੰਦੇ ਆ। ਹਾਂ, ਜੇਬ ਵਿੱਚ ਪਾਇਆ ਮੁੱਖ ਮੰਤਰੀ, ਇਹ ਤੋਂ ਨਾ ਉਹਨਾਂ ਦੀ ਗੱਲ ਕਹਿੰਦੇ ਆ। ਸਿਰਾਂ ਉੱਤੋਂ ਲਾ ਕੇ ਪੱਗਾਂ ਚਿੱਟੀਆਂ, ਰੰਗ ਲਈਆਂ ਨੀਲੀਆਂ ਸਵਾਰ ਕੇ। ਸਿਰਾਂ ਉੱਤੋਂ ਲਾ ਕੇ ਪੱਗਾਂ ਚਿੱਟੀਆਂ, ਹੋ ਰੰਗ ਲਈਆਂ ਨੀਲੀਆਂ ਸਵਾਰ ਕੇ। ਬਚ ਜੋਗੇ ਕਿਵੇਂ ਹਥਿਆਰਿਓ, ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਕੀਤਾ ਨਾ ਤਰਸ ਹਤਿਆਰਿਆ, ਗਊ ਤੇ ਛੁਰੀਆਂ ਚਲਾਉਣ ਦੀ। ਗਲ ਵਿੱਚ ਟੁੱਟੀ ਵਾਲਾ ਰੱਬ ਵੀ ਲੱਗਿਆ ਸੀ ਕਤਲ ਛਿਪਾਉਣ ਜੀ। ਗਲ ਵਿੱਚ ਟੁੱਟੀ ਵਾਲਾ ਰੱਬ ਵੀ ਲੱਗਿਆ ਸੀ ਕਤਲ ਛਿਪਾਉਣ ਜੀ। ਲਿਖਤਾ ਨਮੂਨੀਆ ਚੰਡਾਲ ਨੇ, ਹੋ ਲਿਖਤਾ ਨਮੂਨੀਆ ਚੰਡਾਲ ਨੇ, ਬੁੱਢੀ ਇੱਕ ਨੋਟਾਂ ਦੀ ਨਗਾਰ ਕੇ। ਬਚ ਜਾਓਗੇ ਕਿਵੇਂ ਹਥਿਆਰਿਓ, ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਕਰਦੇ ਖਤਮ ਮੁੱਦਾ ਸਾੜ ਕੇ, ਚੜ੍ਹ ਕੇ ਤੁਰੰਤ ਥਾਣਾ ਆ ਗਿਆ। ਕੁੱਟ ਕੁੱਟ ਮਾਰਦੀ ਗਰੀਬਣੀ, ਦੇਖ ਥਾਣੇਦਾਰ ਗੁੱਸਾ ਖਾ ਗਿਆ। ਕੁੱਟ ਕੁੱਟ ਮਾਰਦੀ ਗਰੀਬਣੀ, ਦੇਖ ਥਾਣੇਦਾਰ ਗੁੱਸਾ ਖਾ ਗਿਆ। ਪੈਸੇ ਦੇਣ ਲੱਗੇ ਸਰਦਾਰ ਨੂੰ, ਸਿੱਟ ਲੈ ਗੱਡੀ 'ਚ ਠੁੱਡੇ ਮਾਰ ਕੇ। ਬਾਤ ਜੋਗੇ ਕਿਵੇਂ ਹਥਿਆਰਿਓ ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਬਾਤ ਜੋਗੇ ਕਿਵੇਂ ਹਥਿਆਰਿਓ ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਸੁਣਿਓ ਜਨਾਬ ਇੱਕ ਬੇਨਤੀ, ਮੇਰੇ ਉੱਤੇ ਕਰਮ ਕਮਾ ਲਿਓ। ਮੇਰਾ ਜੋ ਮਕਾਨ ਤੇ ਜ਼ਮੀਨ ਵੀ ਨਾਮ ਗੁਰੂ ਘਰ ਦੇ ਲਵਾ ਦਿਓ। ਮੇਰਾ ਜੋ ਮਕਾਨ ਤੇ ਜ਼ਮੀਨ ਵੀ ਨਾਮ ਗੁਰੂ ਘਰ ਦੇ ਲਵਾ ਦਿਓ। ਜਾਵੇ ਆਲ ਬੇਲਾ ਬਿੱਲੂ ਤੀਰਥੀ, ਜਨਮ ਦੀਵਾਨਾ ਜੀ ਸੰਵਾਰ ਕੇ। ਜਾਵੇ ਆਲ ਬੇਲਾ ਬਿੱਲੂ ਤੀਰਥੀ, ਜਨਮ ਦੀਵਾਨਾ ਜੀ ਸੰਵਾਰ ਕੇ। ਬਾਤ ਜੋਗੇ ਕਿਵੇਂ ਹਥਿਆਰਿਓ ਪਾਪੀਓ ਬਗਾਨੀ ਧੀ ਨੂੰ ਮਾਰ ਕੇ। ਬਾਤ ਜੋਗੇ ਕਿਵੇਂ ਹਥਿਆਰਿਓ ਪਾਪੀਓ ਬਗਾਨੀ ਧੀ ਨੂੰ ਮਾਰ ਕੇ।